ਹਾਏ ਹਾਏ ਰੱਬਾ, ਇਹ ਕੀ ਭਾਣਾ ਵਰਤ ਗਿਆ। ਮਸੀਂ ਮਸੀਂ ਮੇਰੇ ਪੁੱਤ ਦਾ ਘਰ ਵਸਿਆ ਸੀ। ਹਾਏ ਹਾਏ, ਵਸਣ ਤੋਂ ਪਹਿਲਾਂ ਹੀ ਉੱਜੜ ਗਿਆ। ਹਾਏ ਰੱਬਾ, ਕਿੱਥੇ ਚਲ ਗਿਆ ਮੇਰਾ ਪੋਤਾ? ਕੌਣ ਲੈ ਗਿਆ? ਕੌਣ ਲੈ ਗਿਆ ਮੇਰੇ ਪੁੱਤ ਨੂੰ? ਹਾਏ ਨੀ ਮੇਰਾ ਪੁੱਤ ਨਿੱਕਾ ਜਿਹਾ, ਮੈਂ ਚੰਗਾ ਭਲਾ ਛੱਡ ਕੇ ਗਈ ਹਾਂ। ਨੀ ਇਹਨੇ ਸਾਂਭਿਆ ਨੀ, ਨੀ ਵੇਖਿਆ ਨੀ, ਚਾਖਿਆ ਨੀ, ਕਿੱਥੇ ਚਲ ਗਿਆ, ਘੜੀਓਂ ਕੋਹ ਹੋ ਗਿਆ ਮੇਰਾ ਪੁੱਤ। ਹਾਏ ਹਾਏ, ਮੇਰਾ ਪੁੱਤ, ਮਸਾਂ ਹੀ ਮੇਰੇ ਪੁੱਤ ਦਾ ਘਰ ਵਸਿਆ ਈ। ਰੱਬਾ, ਜੇ ਤੂੰ ਦੇਣਾ ਸੀ, ਦੇ ਕੇ ਖੋਹ ਲੈਣਾ ਸੀ, ਤੇ ਇਹਨੂੰ ਦਿੰਦਾ ਹੀ ਨਾ ਸੀ, ਸਬਰ ਕਰਕੇ ਤੇ ਬੈਠੇ ਸੀ। ਹੁਣ ਸਾਡੇ ਕੋਲ ਤਾਂ ਸਬਰ ਵੀ ਨਹੀਂ ਹੁੰਦਾ, ਕੀ ਕਰੀਏ? ਆ ਕਮਲੀਆਂ ਰਹਿ ਗਈਆਂ, ਉਹ ਵਿੱਚ ਨਹੀਂ ਰਿਹਾ, ਸਾਨੂੰ ਤੇ ਕੁਛ ਦਿਖਦਾ ਵੀ ਨਹੀਂ, ਸਾਨੂੰ ਤੇ ਕੁਛ ਚੰਗਾ ਨਹੀਂ ਲੱਗਦਾ। ਰੱਬਾ ਦੇ ਦੇ, ਜਿੱਦਾਂ ਖੋਹਿਆ ਉਦਾਂ ਹੀ ਦੇ ਦੇ, ਜਿੱਦਾਂ ਗਿਆ ਉਦਾਂ ਹੀ ਘਰ ਆ ਜੇ ਮੇਰਾ ਪੁੱਤ। ਹਾਏ ਹਾਏ, ਪੁੱਤਾਂ ਤੋਂ ਬਗੈਰ ਕੁਛ ਨਹੀਂ ਘਰ ਚੰਗੇ ਲੱਗਦੇ, ਮਾਵਾਂ ਤੇ ਸੁੰਨੀਆਂ ਹੋ ਜਾਂਦੀਆਂ ਵਾ। ਕੀ ਕਰੀਏ ਅਸੀਂ? ਕਿੱਥੋਂ ਲਿਆ ਕੇ ਦਵਾਂ ਤੈਨੂੰ ਮਨੀ? ਮਨੀ, ਕਿੱਥੋਂ ਪੁੱਤ ਲਿਆ ਕੇ ਦਵਾਂ? ਪੁੱਤ ਚੱਲ ਜਾਂਦੇ, ਪੁੱਤ ਆਉਂਦੇ ਨਹੀਂ ਮੁੜ ਕੇ। ਹਾਏ ਰੱਬਾ, ਕਿੱਥੇ ਚਲ ਗਿਆ ਮੇਰਾ ਪੁੱਤ ਹੀਰੇ ਵਰਗਾ? ਮੈਂ ਨਾ ਹੀ ਜਾਂਦੀ, ਮੇਰਾ ਪੁੱਤ ਬਚਿਆ ਤੇ ਰਹਿੰਦਾ। ਕੀ ਕਰਾਂ ਰੱਬਾ, ਲੈ ਗਿਆ ਕੋਈ। ਰੱਬਾ ਦੇ ਜਾ, ਦੇ ਜਾ, ਮੋੜ ਦੇ, ਜਿੱਦਾਂ ਖੜਿਆ ਉਦਾਂ ਹੀ ਮੋੜ ਦੇ ਮੇਰਾ ਪੁੱਤ। ਹਾਏ ਰੱਬਾ, ਕਿੱਥੋਂ ਲਵਾਂ? ਹਾਏ ਰੱਬਾ, ਮੈਨੂੰ ਲੈ ਜਾਣ ਦੋ, ਮੈਂ ਤਾਂ ਖਾ ਖੱਟ ਲਿਆ ਸੀ, ਇਹਨੂੰ ਕਾਹਨੂੰ ਖੜਿਆ ਵਾ? ਮੈਨੂੰ ਲੈ ਜਾਣ ਦੋ, ਮੈਂ ਜੀ ਕੇ ਕੀ ਕਰਨਾ ਹੁਣ, ਇਹ ਤੋਂ ਬਗੈਰ ਕੀ ਕਰਨਾ ਵਾ ਰੱਬਾ। ਹਾਏ।
ਮੰਮੀ।
ਹਾਂ ਰਘਬੀਰ।
ਕਿਉਂ ਡੇ ਜੇ ਇੰਨਾ ਵਰਲਾਪ ਕਰਨ?
ਕੀ ਕਰਾਂ ਰਘਬੀਰ, ਵਰਲਾਪ ਹੀ ਰਹਿ ਗਿਆ, ਹੋਰ ਕੀ ਰਹਿ ਗਿਆ ਵਾ?
ਹੁਣ ਜੋ ਹੋਣਾ ਮੰਮੀ ਹੋ ਗਿਆ ਵਾ। ਐਦਾਂ ਨਾ, ਐਦਾਂ ਕਦੀ ਕਿਤੇ ਬਹਿੰਦੇ ਜੇ, ਕਦੀ ਕਿਤੇ ਬਹਿੰਦੇ ਜੇ।
ਹਾਏ ਰਘਬੀਰ।
ਉਹ ਵੀ ਠੀਕ ਨਹੀਂ ਗੇ, ਅੰਦਰ ਉਹਨੂੰ ਡਰਿੱਪਾਂ ਲੱਗਣ ਡੀਆਂ ਵਾ।
ਹੜ ਨਹੀਂ ਹੋਣਾ ਸੀ।
ਚਲੋ ਉੱਠੋ ਇੱਥੋਂ, ਇੱਥੇ ਬਹੋ ਸੋਫੇ ਤੇ।
ਹਾਏ, ਉੱਠੋ। ਮੇਰਾ ਨਹੀਂ ਜੀ ਕਰਦਾ, ਬੈਠੀ ਰਹਿਣ ਦੇ।
ਉੱਠੋ।
ਹਾਏ।
ਇੱਥੇ ਬਹੋ ਕੁਰਸੀ ਤੇ। ਨਾਲੇ ਕਮਲੀ ਨੂੰ ਛੱਡ ਦੋ ਹੁਣ।
ਹਾਏ ਵੇ ਨਹੀਂ ਵੇ, ਉਹਦੀ ਕੰਬਲੀ ਆ। ਹਾਏ ਹਾਏ, ਜੇ ਉਹ ਚਲ ਗਿਆ, ਕੰਬਲੀ ਰਹਿ ਗਈ। ਹਾਏ ਹਾਏ, ਕਿੱਦਾਂ ਨੰਗੇ ਨੂੰ ਕੋਈ ਲੈ ਗਿਆ, ਕਿੱਦਾਂ ਲੈ ਗਿਆ। ਤੇ ਕਬੀਰ ਠੰਡ ਦੇ ਵਿੱਚ ਠਰਦਾ ਹੋਊਗਾ। ਕਿੱਥੇ ਚਲ ਗਿਆ ਮੇਰਾ ਪੁੱਤ? ਤੈਨੂੰ ਪਤਾ ਕਿੱਦਾਂ ਲਿਆ ਸੀ, ਮਰ ਕੇ ਲਿਆ ਸੀ, ਰੋ ਕੇ ਲਿਆ ਸੀ, ਰੱਬ ਕੋਲ ਤਰਸ ਤਰਸ ਕੇ ਪੁੱਤ ਲਿਆ ਸੀ। ਅਸੀਂ ਕਿੰਨੇ ਆਰੇ ਲੱਗੇ ਹਾਂ, ਅਸੀਂ ਨਾ ਹੀ ਜਾਂਦੇ, ਸਾਡਾ ਬਚਿਆ ਤੇ ਰਹਿ ਜਾਂਦਾ।
ਉਹ ਮੰਮੀ, ਮੈਂ ਤੇ ਆਪ ਆਹਨਾ ਕਿ ਰੱਬਾ ਜੇ ਮਸਾਂ ਮਸਾਂ ਮੇਰੇ ਭਰਾ ਦਾ ਘਰ ਵਸਾਇਆ ਸੀ ਤੇ ਵਸਿਆ ਰਹਿਣ ਦਿੰਦਾ ਤੂੰ। ਤੂੰ ਦੱਸ ਕੀ ਲੋੜਾ ਮਾਰਿਆ ਈ ਉਹ। ਇਹਨੂੰ ਨਾ ਦਿੰਦਾ, ਸਬਰ ਤੇ ਸਾਨੂੰ ਹੈਗਾ ਹੀ ਨਾ ਕਿ ਹੈ ਨਹੀਂ ਗੇ।
ਆਹੇ ਸਬਰ ਕਰਕੇ ਬੈਠੇ ਨੂੰ ਦੇ ਕੇ ਖੋਹ ਲਿਆ, ਇਹ ਨਹੀਂ ਉਹ ਸਬਰ ਹੁੰਦਾ ਰਘਬੀਰ।
ਹੁਣ ਅੰਦਰ ਗੁਰਮੀਤ ਵੀ ਨਹੀਂ ਵੇਖੀ ਜਾਂਦੀ, ਉਹ ਵੀ ਹੁੱਬੋ ਹੁੱਬ ਰੋਈ ਜਾਂਦੀ ਹੈ, ਡਾਕਟਰ ਦਵਾਈਆਂ ਦੇਈ ਜਾਂਦਾ, ਗਲੂਕੋਜ਼ ਲਾਈ ਜਾਂਦਾ ਉਹਨੂੰ।
ਰਘਬੀਰ, ਜੇ ਧਿਆਨ ਰੱਖਦੀ ਤੇ ਕਰਿਆ ਨਾ ਹੀ ਭਾਣਾ ਵਰਤਦਾ। ਅਹੇ ਅੰਦਰ ਬਾਥਰੂਮ ਚਲ ਜਾਂਦੀ, ਕਿਉਂ ਬਾਹਰ ਗਈ, ਬੂਹੇ ਖੁੱਲੇ ਛੱਡ ਕੇ? ਇਹਨੂੰ ਨਹੀਂ ਦੇਦਾ ਵੀ ਨਿਆਣੇ ਨਿੱਕੇ ਨਿੱਕੇ, ਤੇਰੇ ਸਾਹਮਣੇ ਮੈਂ ਕਿੱਦਾਂ ਸਮਝਾ ਕੇ ਗਈ ਹਾਂ, ਹੈਂ? ਹੱਥ ਆਈ ਬਾਜੀ ਸਾਡੇ ਖੁੱਸ ਗਈ ਆ, ਹੁਣ ਹੱਥ ਆਉਣ ਡਈ ਭਾਵੇਂ ਜਿੱਦਾਂ ਮਰਜ਼ੀ ਆ।
ਮੰਮੀ, ਉਹਨੂੰ ਕਿਹੜਾ ਠੰਡਾ ਕਰਨ ਡਿਆ, ਉਹਦੀਆਂ ਆਂਦਰਾਂ ਸੀ, ਉਹਨੂੰ ਸਾਡੇ ਨਾਲੋਂ ਵੀ ਜ਼ਿਆਦਾ ਦੁੱਖ ਵਾ। ਪਰ ਕੀ ਕਰ ਸਕਦੇ ਆ, ਮਾਲਕ ਦਾ ਇਹੋ ਭਾਣਾ ਹੋਊਗਾ।
ਕੋਈ ਖੁਸ਼ੀ ਨਾ ਕਰਕੇ ਵੇਖੀ, ਕੋਈ ਲੈਣ ਨਹੀਂ ਦੇਣ ਨਹੀਂ। ਅਜੇ ਕਿਸੇ ਨੂੰ ਕਿਤੇ ਭਾਜੀ ਨਹੀਂ ਜਾਜੀ ਨਹੀਂ ਤੇ ਪਹਿਲਾਂ ਹੀ ਵੇਖ ਕੀ ਕੁਛ ਬਣ ਗਿਆ। ਕੀ ਕਰੀਏ ਤੇ ਕੀ ਨਾ ਕਰੀਏ, ਕੁਛ ਸੋਚਦਾ ਉੱਠਦਾ ਨਹੀਂ ਸਾਨੂੰ ਹੁਣ।
ਮੰਮੀ, ਆਹ ਕੰਬਲੀ ਨੂੰ ਕੀੜੀਆਂ ਜਿਹੀਆਂ ਕਿੱਦਾਂ ਚੜ੍ਹ ਗਈਆਂ ਵਾ?
ਵੇ ਖੂਨ ਲੱਗਾ ਜਾਪਦਾ।
ਖੂਨ ਤੇ ਤਾਂ ਮੰਮੀ ਕੀੜੀਆਂ ਚੜ੍ਹਦੀਆਂ ਹੀ ਨਹੀਂ ਗੀਆਂ। ਹੈਂ? ਆ ਵੇ।
ਖੂਨ ਹੀ ਲੱਗਾ ਵਾ।
ਆ ਖੂਨ ਮੰਮੀ ਚਿੱਟਾ ਚਿੱਟਾ ਕਿੱਦਾਂ ਹੋ ਗਿਆ ਵਾ?
ਸੁੱਕ ਗਿਆ ਤਾਂ ਹੋ ਗਿਆ ਹੋਣਾ ਵਾ।
ਮੰਮੀ ਨਹੀਂ, ਇਹ ਖੂਨ ਨਹੀਂ ਓ।
ਹਾਂ।
ਇਹ ਤੇ ਜਿੱਦਾਂ ਕਿਸੇ ਮਿੱਠਾ ਡੋਲ੍ਹਿਆ ਵਾ ਇਹਦੇ ਉੱਤੇ, ਆ ਵੇ।
ਮਿੱਠਾ ਕਿੱਥੋਂ ਲੱਗ ਗਿਆ ਇਹਨੂੰ?
ਆ ਵੇਖਾਂ। ਠਹਿਰ ਜਾ ਮਾਤਾ, ਮੈਂ ਧੋ ਕੇ ਲਾਉਣਾ, ਬਹਿ ਤੂੰ ਇੱਥੇ। ਹੁਣੇ ਲੱਗ ਜਾਣਾ ਪਤਾ ਕੀ ਆ ਤੇ ਕੀ ਨਹੀਂ ਆ ਇਹ।
ਵੇਖ ਧੋ ਕੇ ਵੇਖ ਲਾ। ਐਵੇਂ ਮਰਦਿਆਂ ਦੇ ਤਰਲੇ ਲੈਣ ਡਿਆ ਇਹ ਵੀ। ਹੈ ਕੁਛ ਨਹੀਂ ਲੱਭਣਾ ਉਹਨਾਂ ਨੂੰ। ਚਾਰੇ ਚਾਰ ਚੁਫੇਰੇ ਵੇਖ ਲਿਆ। ਆਹੇ, ਕਿਹੜਾ ਜੰਮ ਸੀ ਜਿਹੜਾ ਲੈ ਗਿਆ ਪੁੱਤ ਨੂੰ ਘਰੋਂ।
ਆ ਵੇਖ ਮੰਮੀ।
ਹਾਂ।
ਆ ਵੇਖ, ਇਹ ਚਿਪਚਿਪਾ ਹੋਣ ਡਿਆ ਵੇ। ਇਹ ਤੇ ਚਾਹਣੀ ਆ।
ਇਹ ਕਿੰਨੇ ਚਾਹਣੀ ਲਾ ਹਾਂ।
ਇਹ ਖੂਨ ਨਹੀਂਗਾ ਮੰਮੀ। ਇਹ ਕਿਹਨੇ ਚਾਹਣੀ ਡੋਲ੍ਹੀ ਇਹਦੇ ਉੱਤੇ ਰੰਗ ਪਾ ਕੇ।
ਰਘਬੀਰ, ਭਾਵੇਂ ਆਹ ਨਿਆਣੇ ਦੁੱਧ ਦੱਧ ਪੀਂਦੇ ਹੋਣੇ ਆ, ਮਿੱਠਾ ਕੀ ਹੋਣਾ ਵਾ, ਉਹ ਡੁੱਲ ਗਿਆ ਨਾ ਤਾਂ ਕੀੜੀਆਂ ਚੜ੍ਹੀਆਂ ਹੋਣੀਆਂ। ਨਾਲੇ ਏਦਾਂ ਥੱਲੇ ਰੁਲਦੀ ਰਲਦੀ ਤੇ ਰਹੀ ਕੰਬਲੀ। ਖਰਿਆ ਉੱਥੇ ਨਾਲੇ ਗੁਰਮੀਤ ਅੰਦਰ ਰੋਟੀ ਖਾਂਦੀ ਆ ਤੇ ਖਰਿਆ ਉਹਦੇ ਤੇ ਕਿਣਕਾ ਕੁਣਕਾ ਕਰਕੇ ਤਾਂ ਕੀੜੀਆਂ ਪੁੱਤ ਚੜ੍ਹ ਗਈਆਂ ਵਾ। ਕੀੜੀਆਂ ਨੂੰ ਅਸੀਂ ਕੀ ਕਹਿਣਾ, ਜਿਹੜੀ ਸਾਡੀ ਚੀਜ਼ ਉਹ ਤੇ ਗਈ ਚਲੀ। ਹੁਣ ਜੋ ਮਰਜ਼ੀ ਅਸੀਂ ਕਰੀਏ, ਸਾਡੇ ਤੇ ਲਾਹ ਚੜ੍ਹਾਅ ਵਿਰੜੇ ਹੀ ਆ ਪੁੱਤ। ਬਾਕੀ ਵੇ ਸਾਰੇ ਪਿੰਡਾਂ ਦੇ ਵਿੱਚ ਲੱਭ ਲੁੱਭ ਲਿਆ ਵਾ, ਸਾਰੇ ਪਿੰਡਾਂ 'ਚ ਅਨਾਊਂਸਮੈਂਟਾਂ ਕਰਾਤੀਆਂ, ਸਾਰੇ ਵੇਖ ਚਾਹ ਲਿਆ ਵਾ, ਉਹ ਤਾਂ ਲੱਭਾ ਨੀ ਗਾ। ਕੀਤਾ ਕੌਣ ਲੈ ਗਿਆ, ਕਿੱਥੇ ਚਲ ਗਿਆ, ਕਿੱਥੇ ਨਹੀਂ, ਅੱਖਾਂ ਤੋਂ ਪਰੋਖਾ। ਹੁਣ ਅਸੀਂ ਤਾਂ ਕੁਛ ਕਰ ਨਹੀਂ ਪੁੱਤ ਸਕਦੇ, ਤੈਨੂੰ ਪਤਾ ਹੀ ਆ।
ਚੱਲ ਮੰਮੀ, ਤੁਸੀਂ ਕੋਈ ਨਹੀਂ, ਹੌਸਲਾ ਕਰੋ, ਆਪੇ ਮਹਾਰਾਜ ਫੇਰ ਸੁਣੂਗਾ ਹੀ ਨਾ ਕਦੀ ਨਾ ਕਦੀ।
ਹਾਏ ਰਘਬੀਰ, ਅਜੇ ਤਾਂ ਹੌਸਲਾ ਨਹੀਂ ਉਹ ਤੱਤੇ ਤੱਤੇ ਘਾਹ ਆਉਂਦਾ, ਮੈਨੂੰ ਤੇ ਦਿਖਦਾ ਕੌੜਦਾ। ਮੈਂ ਤਾਂ ਆਪਣੇ ਮਾਨੀ ਮੱਥੇ ਨੂੰ ਹੱਥ ਮਾਰਦੀ ਵੀ ਮੈਂ ਨਾ ਹੀ ਜਾਂਦੀ, ਮੈਂ ਨਿੱਜ ਜਾਂਦੀ, ਉੱਥੇ ਨਾ ਜਾਂਦੇ, ਅਸੀਂ ਦੋਵੇਂ ਜਣੇ ਚੱਲ ਜਾਂਦੇ ਘਰੇ, ਆਪਣੀ ਬਲਜੀਤ ਹੀ ਘਰ ਰਹਿ ਪੈਂਦੀ, ਖਰਿਆ ਇਹ ਭਾਣਾ ਨਾ ਵਰਤਦਾ।
ਚੱਲ ਮੰਮੀ, ਹੌਸਲਾ ਕਰੋ, ਜੇ ਤੁਸੀਂ ਇਦਾਂ ਕਰੋਗੇ ਤਾਂ ਗੁਰਮੀਤ ਨੂੰ ਕੌਣ ਸਹਾਰਾ ਦਊਗਾ? ਬੈਠੋ ਤੁਸੀਂ, ਮੈਂ ਤੁਹਾਡੇ ਤੇ ਰੋਟੀ ਤੇ ਪਾਣੀ ਲੈ ਕੇ ਆਉਣਾ।
ਮੈਂ ਨਹੀਂ ਪੁੱਤ ਰੋਟੀ ਖਾਣੀ, ਮੈਂ ਨਹੀਂ ਪਾਣੀ ਪੀਣਾ, ਨਾ ਮੇਰਾ ਜੀ ਕਰਦਾ ਤੇ ਨਾ ਮੈਨੂੰ ਆਖੋ ਬਾਰ-ਬਾਰ।
ਮੰਮੀ, ਰਾਤ ਵੀ ਤੁਸੀਂ ਕੁਛ ਨਹੀਂ ਖਾਧਾ, ਕੱਲ ਦੁਪਹਿਰ ਦਾ ਵੀ ਕੁਛ ਨਹੀਂ ਖਾਧਾ ਤੁਸੀਂ।
ਨਹੀਂ ਖਾਧਾ ਤੇ ਮੈਂ ਪੁੱਤ ਕਿਤੇ ਨਹੀਂ ਮਰ ਚੱਲੀ, ਮੈਂ ਕਿਤੇ ਮਰਨਾ ਵਾ? ਮੈਂ ਤਾਂ ਨਹੀਂ ਮੈਂ ਮਰ ਜਾਂ, ਮੈਂ ਆਪਣੇ ਪੋਤੇ ਕੋਲ ਚਲ ਜਾਂ, ਮੈਂ ਜੀ ਕੇ ਕੀ ਕਰਨਾ ਇੱਥੇ?
ਕੋਈ ਤੁਸੀਂ ਹੌਸਲਾ ਕਰੋ।
ਜੇ ਉਹ ਨੀ ਗਾ ਤੇ ਕੁਛ ਨੀ ਗਾ ਮੇਰੇ ਵਾਸਤੇ।
ਮੈਂ ਪਾਣੀ ਲੈ ਕੇ ਆਉਣਾ, ਬੈਠੋ ਤੁਸੀਂ ਇੱਕ ਮਿੰਟ।
ਪਤਾ ਨਹੀਂ ਮੇਰੇ ਪੁੱਤ ਨੇ ਦੁੱਧ ਪੀਤਾ ਹੋਊਗਾ ਕਿ ਨਹੀਂ, ਕਿਸੇ ਨੇ ਪਿਆ ਲਿਆ ਹੋਊਗਾ ਕਿ ਨਹੀਂ, ਕਿੱਦਾਂ ਰਹਿੰਦਾ, ਕਿੱਦਾਂ ਨਹੀਂ, ਕਿੱਥੇ ਹੋ, ਕਿੱਥੇ ਨਹੀਂ।
ਬਲਜੀਤ, ਇੱਕ ਗਲਾਸ ਪਾਣੀ ਦੇਈਂ। ਨਾਲ ਮੈਨੂੰ ਇਹ ਦੱਸ, ਰੋਟੀ ਪਾਣੀ ਪੱਕ ਗਿਆ ਵਾ?
ਰੋਟੀ ਪਾਣੀ ਤੇ ਮੈਂ ਰਾਤੀ ਵੀ ਆਹਰਾਂ ਦਾ ਪਕਾ ਕੇ ਰੱਖਿਆ ਸੀ। ਉਦਾਂ ਹੀ ਮੈਂ ਡੰਗਰਾਂ ਨੂੰ ਸਾਰੀਆਂ ਰੋਟੀਆਂ ਪਾਈਆਂ ਵਾਂ। ਹੁਣ ਫੇਰ ਪਕਾ ਕੇ ਰੱਖ ਲਈਆਂ। ਖਾਂਦਾ ਕੋਈ ਹੈ ਨਹੀਂਗਾ। ਕੀ ਕਰਾਂ ਪਕਾ ਪਕਾ ਕੇ? ਜੇ ਮੈਂ ਨਾ ਪਕਾਵਾਂ, ਫਿਰ ਤੁਹਾਡੇ ਵਰਗਿਆਂ ਨੇ ਆਖਣਾ ਵਾ, ਇਹ ਰੋਟੀ ਪਾਣੀ ਨਹੀਂ ਕਰਦੀ ਹੈਗੀ, ਤੇ ਸਾਰਾ ਡੰਗਰਾਂ ਨੂੰ ਜਾਣ ਡਿਆ, ਫਾਇਦਾ ਕੋਈ ਨਹੀਂ ਹੋਣ ਡਿਆ।
ਚੱਲ ਕੋਈ ਨਹੀਂ, ਤੂੰ ਰੋਟੀ ਪਕਾਈ ਆ, ਮੈਂ ਖਵਾਲਦਾ ਵਾਂ ਸਾਰਿਆਂ ਨੂੰ। ਖਾਣੀ ਪੈਣੀ, ਕਿੰਨੇ ਕੁ ਦਿਨ ਰੋਟੀ ਛੱਡਣੀ ਆ? ਰੋਟੀ ਛੱਡਿਆ ਗੁਜ਼ਾਰਾ ਥੋੜੀ ਆ।
ਪਰ ਮੰਮੀ, ਜਿਹੜੇ ਹਿਸਾਬ ਨਾਲ ਮੰਮੀ ਰੋਣ ਡਈ ਆ, ਅੰਦਰ ਗੁਰਮੀਤ ਡਈ ਆ ਰੋਣ, ਏਦਾਂ ਕਿੱਦਾਂ ਰੋਟੀ ਲੰਘ ਜੂਗੀ?
ਪਰ ਬਲਜੀਤ, ਹੁਣ ਰੋਟੀ ਵੀ ਖਾਣੀ ਜ਼ਰੂਰੀ ਆ। ਜਿਹੜੇ ਛੱਡਿਆ ਗੁਜ਼ਾਰਾ ਉਹਨੇ ਸਾਰੇ ਹੀ ਛੱਡ ਦਈਏ। ਜਿਹੜਾ ਚੱਲ ਗਿਆ ਉਹਨੇ ਵਾਪਸ ਥੋੜੀ ਆਉਣਾ ਵਾ।
ਕੀ ਪਤਾ ਹੁਣ ਕੀ ਹੋਇਆ ਤੇ ਕੀ ਨਹੀਂ ਹੋਇਆ। ਤੁਸੀਂ ਐਵੇਂ ਚਲ ਗਿਆ ਚਲ ਗਿਆ ਆਖੀ ਜਾਂਦੇ ਆ। ਕੀ ਪਤਾ ਹੁਣ ਕੀ ਗੱਲ ਹੋ ਗਈ ਆ, ਸਮਝ ਤੇ ਆਈ ਨਹੀਂ ਨਾ ਸਾਨੂੰ।
ਚੱਲ ਹੁਣ ਕੀ ਕਰ ਸਕਦੇ ਆ। ਮੈਨੂੰ ਇਹ ਗੱਲ ਦੱਸ ਤੇ ਤੇਰੀ ਕੰਮ ਵਾਲੀ ਕਿਉਂ ਨਹੀਂ ਹੋਈ ਦੋ ਤਿੰਨ ਦਿਨ ਆਉਂਦੀ?
ਕੰਮ ਵਾਲੀ? ਕੰਮ ਵਾਲੀ ਨੂੰ ਮੈਂ ਫੋਨ ਕੀਤਾ ਸੀ, ਫੋਨ ਹੀ ਨਹੀਂ ਉਹ ਚੁੱਕਦੀ ਹੈਗੀ, ਪਤਾ ਨਹੀਂ ਕੀ ਗੱਲ ਵਾ।
ਉਹ ਚੱਲ ਮੈਂ ਆਈ ਹੁੰਦੀ, ਤੇਰੇ ਨਾਲ ਹੱਥ ਫੜਤੀ ਪਵਾ ਦਿੰਦੀ। ਕੁੜੀ ਵੀ ਸਾਹਮਣੇ ਹੁੰਦੀ ਆ, ਮੰਮੀ ਵੀ ਢੇਰੀ ਢਾਹ ਕੇ ਬੈਠੇ ਆ ਹੁਣ, ਤੇਰਾ ਥੋੜਾ ਕੰਮ ਸੌਖਾ ਹੋ ਜਾਂਦਾ।
ਕੀ ਆਖਾਂ ਹੁਣ ਮੈਂ, ਨਹੀਂ ਆਉਂਦੀ ਤੇ ਹੁਣ ਮੇਰੇ ਵੱਸ ਦਾ ਰੋਗ ਆ। ਅੱਗੇ ਆਉਂਦੀ ਰਹੀ ਬੜਾ ਵਧੀਆ, ਹੁਣ ਜਿੱਦਣ ਦਾ ਉਹ ਮੁੰਡੇ ਦਾ ਕਾਂਡ ਹੋਇਆ, ਉਦਣ ਦੀ ਉਹ ਵੀ ਨਹੀਂ ਵੜੀ, ਨਾ ਹੀ ਫੋਨ ਚੁੱਕਦੀ ਆ।
ਚੱਲ ਕੋਈ ਨਹੀਂ, ਮੈਂ ਹੋਰ ਕੋਈ ਲੱਭਦਾ ਵਾਂ। ਤੂੰ ਮੈਨੂੰ ਗਲਾਸ ਪਾਣੀ ਦਾ ਭਰ ਕੇ ਦੇ, ਮੈਂ ਮੰਮੀ ਨੂੰ ਫੜਾਵਾਂ ਪਹਿਲਾਂ। ਚੱਲ ਬੜਾ ਇਹਨਾਂ ਨੂੰ।
ਕੰਮ ਵਾਲੀ, ਕੰਮ ਵਾਲੀ ਤਾਂ ਹੁਣ ਲੰਮੇ ਪੈਣੇ ਪੈ ਗਈ ਆ। ਮਸਾਂ ਮਸਾਂ ਤੇ ਉਹਨੂੰ ਮੁੰਡਾ ਲੱਭਾ ਵਾ। ਨਾਲੇ ਵੇਖ ਲਓ ਕਿਤੇ ਇਹਨਾਂ ਨੂੰ ਚੇਤਾ ਨਹੀਂ ਭੁੱਲਦਾ ਕੰਮ ਵਾਲੀ ਦਾ। ਚਾਰ ਕੁ ਦਿਨ ਇਹਨਾਂ ਨੇ ਰੋਣਾ ਵਾ, ਫਿਰ ਸਾਰੇ ਗਮ ਗੁਮ ਚੇਤੇ ਭੁੱਲ ਜਾਣੇ ਆ। ਨਾਲੇ ਹੁਣ ਹੋਊਗੀ ਮੇਰੇ ਮੁੰਡੇ ਦੀ ਕਦਰ ਤੇ ਨਾਲੇ ਮੇਰੀ। ਕੁੜੀਆਂ ਨੂੰ ਤੇ ਵੈਸੇ ਮੰਮੀ ਚੰਗਾ ਨਹੀਂ ਜਾਣਦੀ। ਹੁਣ ਸਾਰੀ ਚੜਾਈ। ਹਾਏ, ਕੰਮ ਵਾਲੀ ਦਾ ਫੋਨ। ਇਹਨੇ ਮੈਨੂੰ ਕੀ ਕਹਿਣਾ ਵਾ? ਇਹ ਮਰਵਾਊਗੀ ਮੈਨੂੰ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤੇਰੀ ਗਈ ਤੇਲ ਲੈਣ। ਮੇਰੀ ਗੱਲ ਸੁਣ, ਤੂੰ ਮੈਨੂੰ ਫੋਨ ਕਿਉਂ ਕੀਤਾ ਈ ਓ?
ਦੀਦੀ, ਜਿਹੜਾ ਹੁਣ ਤੁਸੀਂ ਮੈਨੂੰ ਇਕਰਾਰ ਕੀਤਾ ਸੀ, ਹੁਣ ਉਹ ਤੇ ਤੁਹਾਨੂੰ ਪੂਰਾ ਕਰਨਾ ਪੈਣਾ। ਤੁਹਾਨੂੰ ਪਤਾ ਮੈਂ ਤੇ ਦਿਹਾੜੀਦਾਰ ਹੈਗੀ ਆ, ਤੇ ਮੈਂ ਹੁਣ ਕਿੱਥੋਂ, ਇਹਦਾ ਬੱਚੇ ਦਾ ਵੀ ਮੈਨੂੰ ਖਰਚਾ ਚੁੱਕਣਾ ਪੈਣਾ ਤੇ ਆਪਣਾ ਵੀ। ਮੈਂ ਹੁਣ ਤੁਹਾਡੇ ਘਰ ਵੀ ਨਹੀਂ ਕੰਮ ਕਰਨ ਆ ਸਕਦੀ, ਤੇ ਤੁਹਾਨੂੰ ਪਤਾ ਫਿਰ ਤੁਹਾਨੂੰ ਥੋੜੀ ਬਹੁਤੀ ਮੇਰੀ ਮਦਦ ਤੇ ਹੁਣ ਕਰਨੀ ਪੈਣੀ ਆ।
ਜਦੋਂ ਤੈਨੂੰ ਮੈਂ ਕਿਹਾ ਸੀ ਵੀ ਤੈਨੂੰ ਮੈਂ ਪੈਸੇ ਪਹੁੰਚਾ ਦੂੰਗੀ, ਤੇਰਾ ਫਰਜ਼ ਨਹੀਂ ਬਣਦਾ ਫੋਨ ਕਰਨ ਦਾ? ਤੂੰ ਮੈਨੂੰ ਮਰਵਾਉਣਾ ਈ ਓ ਬਾਂਦਰੀ ਜੇ। ਨਾਲੇ ਤੇਰੀ ਮੈਂ ਹੈਲਪ ਕੀਤੀ, ਨਾਲੇ ਤੂੰ ਫੋਨ ਕਰਕੇ ਮੈਨੂੰ ਫਸਾਉਣ ਲੱਗੀ ਆ ਹੁਣ।
ਨਹੀਂ ਦੀਦੀ, ਮੈਂ ਤੁਹਾਨੂੰ ਫਸਾਉਣ ਨਹੀਂ ਲੱਗੀ, ਬਸ ਤੁਹਾਨੂੰ ਚੇਤਾ ਕਰਾਉਣਾ ਸੀ ਕਿ ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਤੇ ਹੁਣ ਤੁਹਾਨੂੰ ਥੋੜਾ ਬਹੁਤਾ ਮੈਨੂੰ ਦੀਦੀ, ਮੇਰੇ ਕੋਲ ਤੇ ਕਿਰਾਇਆ ਤੱਕ ਨਹੀਂ ਹੈਗਾ। ਤੁਸੀਂ ਮੈਨੂੰ ਕਹਿੰਦੇ ਆ ਵੀ ਇਹ ਛੱਡ ਕੇ ਇੱਥੋਂ ਚੱਲ ਜਾ ਸਾਰਾ ਕੁਛ, ਮੈਂ ਕਿੱਥੇ ਜਾਊਂਗੀ, ਮੈਂ ਕਿੱਦਾਂ ਜਾਵਾਂ? ਮੇਰੇ ਕੋਲ ਕਿਰਾਇਆ ਕਰੂਇਆ ਨਹੀਂ ਹੈਗਾ। ਇਸ ਕਰਕੇ ਥੋੜੇ ਬਹੁਤੇ ਮੇਰੀ ਹੁਣ ਮਦਦ ਤੇ ਕਰੋ।
ਮੇਰੀ ਸੁਣ ਲੈ ਗੱਲ, ਪੈਸੇ ਤੈਨੂੰ ਮੈਂ ਦੇ ਦੂੰਗੀ। ਤੈਨੂੰ ਪਤਾ ਮੇਰੇ ਘਰ 'ਚ ਬਣ ਕੀ ਡਿਆ ਵਾ? ਸੋਗ 'ਚ ਡੁੱਬੇ ਆ ਸਾਰੇ ਜਾਣੇ। ਤੇਰੀ ਹੈਲਪ ਕਰਨ ਦੇ ਚੱਕਰ ਦੇ ਵਿੱਚ ਨਾ ਕਿਸੇ ਨੇ ਲੰਗਰ ਨਹੀਂ ਖਾਦਾ ਹੈਗਾ ਤੇ ਤੂੰ ਫੇਰ ਫੋਨ ਕਰ ਦਿੱਤਾ। ਤੇਰੇ ਕੋਲ ਤੇ ਜੇਰਾ ਨਹੀਂ ਹੋਇਆ ਹੈਗਾ, ਥੋੜਾ ਤੇ ਜੇਰਾ ਕਰ ਲੈਂਦੀ ਓ। ਮੇਰੀ ਸੁਣ ਲੈ ਹੁਣ ਗੱਲ, ਪੈਸੇ ਤੈਨੂੰ ਮੈਂ ਪਹੁੰਚਾ ਦਿੰਨੀ ਆ।
ਹਾਂ।
ਕਿੱਥੇ ਆਉਂਗੀ, ਮੈਨੂੰ ਟਾਈਮ ਦੱਸ, ਮੈਂ ਉੱਥੇ ਆਵਾਂ ਤੈਨੂੰ ਪੈਸੇ ਦੇਣ।
ਦੀਦੀ, ਇਹ ਤੁਸੀਂ ਹੁਣ ਕਰ ਲਓ ਆਪੇ ਵੀ ਤੁਸੀਂ ਕਿੱਥੇ ਆਉਣਾ ਮੈਨੂੰ ਮਿਲਣ, ਤੇ ਮੈਨੂੰ ਹੁਣ ਥੋੜਾ ਬਹੁਤਾ ਖਰਚਾ ਪੱਠਾ ਤੇ ਚਾਹੀਦਾ ਵਾ ਨਾ, ਉਹ ਮੈਨੂੰ ਦੇ ਜਾਓ ਆਣ ਕੇ, ਤੇ ਫਿਰ ਮੈਂ ਤੁਹਾਡੇ ਇੱਥੇ ਪਿੰਡ ਤੱਕ ਹੀ, ਤੁਹਾਡੇ ਮੁਹੱਲੇ ਵੀ ਨਜ਼ਰ ਨਹੀਂ ਆਉਂਦੀ।
ਚੱਲ ਠੀਕ ਆ।
ਤੁਹਾਡੀ ਬਹੁਤ ਬਹੁਤ ਚਲੋ ਇੰਨੀ ਦੀਦੀ ਮਿਹਰਬਾਨੀ ਆ ਵੀ ਤੁਸੀਂ ਮੇਰੀ ਗਰੀਬਣੀ ਦੀ ਸੁਣ ਲਈ ਆ ਤੇ ਚਲੋ ਮੇਰੀ ਵੀ ਝੋਲੀ ਜਿਹੜੀ ਖੁਸ਼ੀਆਂ ਨਾਲ ਭਰ ਗਈ ਆ। ਤੇ ਹੁਣ ਤੁਸੀਂ ਮੇਰਾ ਨਾ ਇੰਨਾ ਕੁ ਹੱਲ ਕਰ ਦਿਓ ਤੇ ਫਿਰ ਮੈਂ ਦੀਦੀ ਤੁਹਾਨੂੰ ਕਦੇ ਫੋਨ ਨਹੀਂ ਕਰੂੰਗੀ, ਕਦੇ ਵੀ ਨਹੀਂ ਕਰੂੰਗੀ।
ਮੇਰੀ ਸੁਣ ਗੱਲ, ਪੂਰੇ 4 ਵਜੇ ਨਾ ਪੁਰਾਣੇ ਅੱਡੇ ਤੇ ਆ ਜੀ, ਠੀਕ ਆ ਨਾ?
ਠੀਕ ਆ ਦੀਦੀ।
ਆਹੋ, ਤੇ ਹੁਣ ਮੈਨੂੰ ਨਾ ਭੁੱਲ ਕੇ ਵੀ ਫੋਨ ਨਾ ਕਰ ਲਈ, ਨਹੀਂ ਤੇ ਮੈਂ ਇੱਥੇ ਆਣ ਕੇ ਨਾ ਤੇਰਾ ਪਹਿਲਾਂ ਨਾਂ ਲਿਖਾਊਂ ਜੇਲ੍ਹ ਦੇ ਵਿੱਚ ਵੀ ਤੂੰ ਇਹ ਕੰਮ ਕੀਤਾ, ਤੇ ਮੈਂ ਆਪ ਵਿੱਚੋਂ ਨਿਕਲ ਜਾਣਾ ਈ ਓ।
ਨਹੀਂ ਨਹੀਂ ਦੀਦੀ, ਮੈਂ ਨਹੀਂ ਆਉਂਦੀ ਕਿਤੇ ਵੀ, ਤੁਸੀਂ ਆਪੇ ਆਪਣੇ ਪਤੇ ਤੇ ਆ ਜਿਓ ਜਿਹੜਾ ਤੁਸੀਂ ਹੁਣ ਮੈਨੂੰ ਦੇਤਾ ਵਾ, ਤੇ ਮੈਂ ਉੱਥੇ ਪਹੁੰਚ ਜੂੰਗੀ ਤੇ ਤੁਸੀਂ ਮੈਨੂੰ ਪੈਸੇ ਮੇਰੇ ਦੇ ਦਿਓ ਤੇ ਮੈਂ ਇੱਥੋਂ ਛੱਡ ਕੇ ਬੱਚਾ ਲੈ ਕੇ ਨਾਲ ਹੀ ਚੱਲ ਜੂੰਗੀ। ਤੁਹਾਨੂੰ ਤੰਗ ਨਹੀਂ ਕਰਦੀ ਮੈਂ ਦੀਦੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਨਾਲੇ ਮੇਰੀ ਸੁਣ ਗੱਲ, ਪੈਸੇ ਲੈ ਕੇ ਕਿਤੇ ਮੁੱਕਰ ਨਾ ਜਾਈਂ ਤੇ ਆ ਲਾਗੇ ਬੰਨੇ ਨਾ ਪਿੰਡ 'ਚ ਕਿਤੇ ਦਿਖੀ ਤੇ ਆ ਜੂਆਂ ਛੱਡ ਜੀ ਚੰਗਾ, ਤੇ ਨਾ ਕਿਸੇ ਜ਼ਿਲ੍ਹੇ 'ਚ ਹੀ ਦਿਖ ਪਈ।
ਨਹੀਂ ਨਹੀਂ ਦੀਦੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਵੀ ਮੈਂ ਤੁਹਾਡੇ ਮੁਹੱਲੇ 'ਚ ਵੀ ਸਾਰਾ ਮੈਨੂੰ ਹੁਣ ਛੱਡਣਾ ਪੈਣਾ ਇੱਥੋਂ, ਤੇ ਮੈਂ ਇੱਥੋਂ ਛੱਡ ਕੇ ਲੈ ਕੇ ਚੱਲ ਜੂੰਗੀ। ਚੱਲ ਇੰਨਾ ਵੀ ਤੁਸੀਂ ਮੇਰੀ ਝੋਲੀ ਜਿਹੜੀ ਉਹ ਖੁਸ਼ੀਆਂ ਨਾਲ ਦਿੱਤੀ ਭਰ, ਤੇ ਤੁਹਾਡਾ ਇੰਨਾ ਬਹੁਤ ਬਹੁਤ ਧੰਨਵਾਦ ਦੀਦੀ।
ਚੱਲ। ਚੱਲ ਚੱਲ, ਧੰਨਵਾਦ ਨਾ ਬਹੁਤਾ ਕਰ ਹੁਣ।
ਤੁਹਾਡੀ ਇਹ ਮਦਦ ਨਹੀਂ ਭੁੱਲ ਸਕਦੀ।
ਚੱਲ ਠੀਕ ਆ, ਚੰਗਾ, ਮੇਰਾ ਕਿਸੇ ਫੋਨ ਨਾ ਸੁਣ ਲਿਆ ਹੁਣ।
ਠੀਕ ਠੀਕ।
ਹਾਏ ਹਾਏ, ਮੇਰਾ ਤਾਂ ਦਿਲ ਹੀ ਨਿਕਲ ਗਿਆ। ਇਹਨੇ ਮੈਨੂੰ ਮਰਵਾਉਣਾ ਇਹ ਨਖੱਤੀ ਨੇ। ਜੇ ਹੋਰ ਕੋਈ ਫੋਨ ਮੇਰਾ ਚੁੱਕ ਲੈਂਦਾ ਤੇ ਉਹਨਾਂ ਨੇ ਕਹਿਣਾ ਕੰਮ ਵਾਲੀ 3-4 ਦਿਨ ਤੇ ਵੜੀ ਨਹੀਂ, ਹੁਣ ਇਹ ਕਿਉਂ ਫੋਨ ਕਰਨ ਡਈ? ਨਾਲੇ 2 ਮਿੰਟ ਪਹਿਲਾਂ ਤਾਂ ਰਘਬੀਰ ਪੁੱਛ ਕੇ ਹਟੇ ਸੀ ਕਿ ਕੰਮ ਵਾਲੀ ਨੂੰ ਫੋਨ ਕੀਤਾ, ਤੇ ਮੈਂ ਤਾਂ ਉਹਨਾਂ ਨੂੰ ਬਹਾਨਾ ਲਾਇਆ ਉਹ ਫੋਨ ਨਹੀਂ ਚੁੱਕਦੀ। ਤੇ ਜੇ ਕਿਤੇ ਉਹ ਵੇਖ ਲੈਂਦੇ, ਉਹਨਾਂ ਨੇ ਤਾਂ ਕਹਿਣਾ ਸੀ ਤੂੰ ਆਈ ਕਿਉਂ ਨਹੀਂ, ਨਾਲੇ 100 ਸਵਾਲ ਜਵਾਬ ਕਰਨੇ ਸੀ ਉਹਦੇ ਨਾਲ।
ਗੁਰਮੀਤ, ਹੌਸਲਾ ਕਰ। ਰਹਿਮਤ ਵੱਲ ਵੇਖ, ਤੂੰ ਕੀ ਕਰਨ ਲਈ ਹੈ, ਦੱਸ ਮੈਨੂੰ ਪਹਿਲਾਂ।
ਰਹਿਮਤ ਨੂੰ ਵੇਖ ਕੇ ਤੇ ਮੈਂ ਹੁਣ ਤੱਕ ਜੀਂਦੀ ਪਈ ਆ। ਤੁਹਾਨੂੰ ਪਤਾ, ਜੇ ਮੇਰੇ ਕੋਲ ਨਾ ਹੁੰਦੀ ਨਾ, ਤੇ ਮੈਂ ਖੁਦ ਹੀ ਆਪਣੇ ਆਪ ਨੂੰ ਖਤਮ ਕਰ ਲੈਣਾ ਸੀ।
ਨਾ, ਐਦਾਂ ਦੀ ਕੋਈ ਗੱਲ ਕਰਨ ਲਈ, ਦੱਸ। ਇਹਦੇ ਵਾਸਤੇ ਆਪਾਂ ਹੀ ਆ ਜੋ ਕੁਛ ਹੈਗੇ ਆ, ਤੇ ਜੇ ਆਪਾਂ ਹੀ, ਤੂੰ ਹੀ ਏਦਾਂ ਕੰਮ ਕਰਨਾ ਤੇ ਦੱਸ ਉਹਦਾ ਵਿਚਾਰੀ ਦਾ ਕੌਣ ਖਿਆਲ ਰੱਖੂਗਾ?
ਪਤਾ ਨਹੀਂ, ਮੈਨੂੰ ਇਹੀ ਲੱਗਦਾ ਕਿ ਸਾਡੇ ਕੋਲ ਕਿਹੜੀ ਗਲਤੀ ਹੋ ਗਈ ਹੈ, ਕੀ ਹੋ ਗਿਆ ਸਾਡੇ ਕੋਲੋਂ, ਐਡਾ ਵੱਡਾ ਧੱਕਾ ਲੱਗ ਗਿਆ ਸਾਨੂੰ। ਤੁਹਾਨੂੰ ਪਤਾ ਕਿੰਨੇ ਚਿਰ ਬਾਅਦ ਖੁਸ਼ੀਆਂ ਆਈਆਂ ਸੀ ਆਪਣੇ ਕੋਲ।
ਉਹੀ ਤੇ ਮੈਂ ਸੋਚਦਾ ਵਾਂ ਵੀ ਪਤਾ ਨਹੀਂ ਮੈਂ ਕਿਹੜੀ ਗਲਤੀ ਕਰ ਲਈ ਆ, ਜਿਹੜੀ ਆਹ ਗਲਤੀ ਦੀ ਮੈਨੂੰ ਆਹ ਸਜ਼ਾ ਮਿਲੀ ਆ। ਜੇ ਮੈਂ ਕੋਈ ਗਲਤੀ ਕੀਤੀ ਸੀ ਤੇ ਉਹਦੀ ਸਜ਼ਾ ਇਦਾਂ ਥੋੜ੍ਹਾ ਦਿੰਦਾ ਰੱਬ ਮੈਨੂੰ।
ਸਾਨੂੰ ਦੇ ਦਿੰਦਾ ਰੱਬ ਸਜ਼ਾ, ਸਾਡੇ ਬੱਚਿਆਂ ਨੂੰ ਨਹੀਂ। ਦੋਵੇਂ ਜਣੇ ਇੱਕ ਥਾਂ ਤੇ ਦੁੱਧ ਪੀਂਦੇ ਸੀ, ਦੋਵਾਂ ਨੂੰ ਗੋਦੀ 'ਚ ਲੈ ਕੇ ਬਹਿੰਦੀ ਸੀ ਮੈਂ। ਮਾਸੂਮ ਜਿਹਾ ਪਤਾ ਨਹੀਂ ਕਿੱਥੇ ਹੋਣਾ ਵਾ, ਕਿੱਥੇ ਨਹੀਂ ਹੋਣਾ। ਉਹ ਕੀ ਕਰਦਾ ਹੋਊਗਾ?
ਉਹੀ ਤੇ ਮੈਂ ਸੋਚਦਾ ਵਾਂ। ਚੱਲ ਤੂੰ ਏਦਾਂ ਨਾ ਕਰ, ਇੰਨਾ ਨਾ ਰੋ, ਉਹਦੇ ਥੋੜਾ ਬਹੁਤਾ ਖਿਆਲ ਕਰ। ਜੇ ਤੂੰ ਏਦਾਂ ਹੀ ਕਰਦੀ ਤੇ ਜ਼ਿਆਦਾ ਬਿਮਾਰ ਹੋਗੀ ਤੇ ਫਿਰ ਕੀ ਕਰੇਂਗੀ, ਦੱਸ ਮੈਨੂੰ ਪਹਿਲਾਂ।
ਮਨੇ ਮੇਰੇ ਕੋਲ ਹੌਸਲਾ ਨਹੀਂ ਜੇ ਹੁੰਦਾ, ਮੈਨੂੰ ਰਾਤ ਵੀ ਨੀਂਦ ਨਹੀਂ ਆਉਂਦੀ। ਰਾਤ ਵੀ ਮੈਨੂੰ ਜਦੋਂ ਜਾਗ ਆਉਂਦੀ, ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਇੱਥੋਂ ਮੇਰਾ ਦਿਲ ਹੀ ਨਿਕਲ ਚੱਲਿਆ ਵਾ। ਨਾ ਮੇਰਾ ਕੁਝ ਖਾਣ ਨੂੰ ਦਿਲ ਕਰਦਾ, ਨਾ ਮੇਰਾ ਪੀਣ ਨੂੰ ਦਿਲ ਕਰਦਾ ਵਾ।
ਉਹ ਤੇ ਮੇਰਾ ਵੀ ਨਹੀਂ ਜੀ ਕਰਦਾ, ਕੀ ਕਰਾਂ ਹੁਣ? ਥੋੜਾ ਬਹੁਤਾ ਤੇ ਦੁਨਿਆਵੀ ਚੀਜ਼ਾਂ ਨੂੰ ਜੀਣਾ ਹੀ ਪੈਣਾ ਵਾ, ਕਰਨਾ ਹੀ ਪੈਣਾ ਕੁਛ ਨਾ ਕੁਛ। ਮੰਮੀ ਦਾ ਵੀ ਬੁਰਾ ਹਾਲ ਆ ਵਿਚਾਰੀ, ਉਹ ਬਾਹਰ ਕਿਤੇ ਰੋਣ ਡਈ ਆ ਕਿਤੇ।
ਮੇਰੀ ਗੱਲ ਸੁਣੋ, ਮੈਨੂੰ ਨਾ ਕਿਸੇ ਦੀ ਕੋਈ ਆਵਾਜ਼ ਨਹੀਂ ਮੈਨੂੰ ਸੁਣਦੀ। ਮੈਨੂੰ ਤੇ 24 ਘੰਟੇ ਧਿਆਨ ਉਧਰ ਹੀ ਲੱਗਾ ਰਹਿੰਦਾ। ਮੈਨੂੰ ਉਹਦੀਆਂ ਰੋਂਦੇ ਦੀਆਂ ਆਵਾਜ਼ਾਂ ਵੀ ਸੁਣਦੀਆਂ, ਅੱਖਾਂ ਗਾੜੀ ਵੀ ਮੇਰੇ ਨਾ ਮੇਰਾ ਪੁੱਤ ਹੀ ਆਈ ਜਾਂਦਾ। ਮੈਨੂੰ ਕਿਸੇ ਦੇ ਦਿਮਾਗ 'ਚ ਮੇਰੇ ਨਹੀਂ ਗੱਲ ਪੈਂਦੀ ਕਿਸੇ ਦੀ ਵੀ। ਮੇਰਾ ਦਿਮਾਗ ਉੱਥੇ ਲੱਗਾ ਰਹਿੰਦਾ ਵਾ।
ਚੱਲ ਐਵੇਂ ਇਦਾਂ ਨਾ ਕਰ, ਤੂੰ ਹੌਸਲਾ ਕਰ। ਡਾਕਟਰ ਨੇ ਕਿਹਾ ਨਾ ਤੂੰ ਵੀ ਜਿੰਨਾ ਦਿਮਾਗ ਚੋਂ ਟੈਨਸ਼ਨ ਲਾਏਂਗੀ, ਓਨਾ ਹੀ ਤੂੰ ਠੀਕ ਰਹੇਂਗੀ। ਪਰ ਰੈਸਟ ਕਰ, ਦਿਮਾਗ ਫ੍ਰੀ ਕਰ ਆਪਣਾ। ਜੇ ਤੂੰ ਜ਼ਿਆਦਾ ਏਦਾਂ ਸੋਚਦੀ ਰਹੀ ਨਾ ਤੇ ਜ਼ਿਆਦਾ ਬਿਮਾਰ ਹੋਗੀ ਤੇ ਮੁੜ ਕੇ ਸਾਰੀ ਉਮਰ ਵਾਸਤੇ ਬਿਮਾਰ ਪੈ ਜਾਏਂਗੀ।
ਮੈਨੂੰ ਦੱਸੋ, ਮੈਂ ਕਿੱਦਾਂ ਟੈਨਸ਼ਨ ਫ੍ਰੀ ਹੋਵਾਂ? ਤੁਸੀਂ ਵੀ ਉਹੀ ਗੱਲਾਂ ਕਰਦੇ। ਡਾਕਟਰ ਪਾਗਲ ਹੋ ਗਿਆ ਵਾ, ਉਹਨੂੰ ਨਹੀਂ ਪਤਾ ਮੇਰਾ ਬੱਚਾ ਗਵਾਚ ਗਿਆ ਵਾ?
ਉਹਨੂੰ ਸਾਰਾ ਕੁਝ ਪਤਾ ਵਾ, ਸਭ ਕੁਝ ਪਤਾ ਵਾ। ਉਹਦੇ ਵੱਲ ਵੇਖ, ਰਹਿਮਤ ਵੱਲ ਵੇਖਿਆ ਕਰ, ਰਹਿਮਤ ਨਾਲ ਥੋੜਾ ਉਹਦੇ ਵੱਲ ਦਿਮਾਗ ਲਾਇਆ ਕਰ, ਰਹਿਮਤ ਵੱਲ।
ਉਹਨੂੰ ਵੇਖ ਕੇ ਤੇ ਨਾ ਥੋੜਾ ਜਿਹਾ ਮੈਨੂੰ ਹੁੰਦਾ ਵਾ ਮੈਂ ਕੀ ਕਰਾਂ, ਪਰ ਮੇਰੇ ਵੀ ਤੇ ਬੱਚੇ ਆ ਨਾ, ਮੈਂ ਮਾਂ ਵਾਂ ਉਹਦੀ ਵੀ।
ਉਹ ਮੈਨੂੰ ਸਾਰਾ ਕੁਝ ਪਤਾ ਵਾ, ਮੈਂ ਵੀ ਤੇ ਪਿਓ ਆ ਨਾ, ਮੈਨੂੰ ਵੀ ਲੱਗਦਾ ਵਾ ਇਸ ਗੱਲ ਨੂੰ। ਪਰ ਹੁਣ ਕੀ ਕਰਾਂ, ਹੌਸਲਾ ਤੇ ਬੰਨਣਾ ਹੀ ਪੈਣਾ ਕਿਸੇ ਤਰੀਕੇ ਦੇ ਨਾਲ।
ਕਿਹਦਾ ਵੈਰ ਸੀ ਮੇਰੇ ਨਾਲ?
ਕਿਹਨੇ ਮੇਰੇ ਤੋਂ ਦੂਰ ਕੀਤਾ ਮੇਰੇ ਪੁੱਤ ਨੂੰ?
ਉਹੀ ਗੱਲ ਆ, ਉਹ ਵੇਲਾ ਹੀ ਨਹੀਂ ਹੱਥ ਆਉਂਦਿਆ। ਉਹ ਵੇਲਾ ਹੱਥ ਆ ਜਾਂਦਾ ਕਿਸੇ ਤਰੀਕੇ ਨਾਲ ਤੇ ਗੱਲ ਨਿਬੜ ਜਾਂਦੀ, ਫਿਰ ਤੇ ਗੱਲ ਹੀ ਕੋਈ ਨਹੀਂ। ਮੈਂ ਉਹੀ ਕਹਿਣ ਦਿਆ ਵਾਂ ਵੀ ਮੈਨੂੰ ਹੀ 2 ਘੰਟੇ ਹੋਰ ਰੁਕ ਜਾਂਦੀ ਕਿਤੇ ਤੇ ਉਹ ਵੇਲਾ ਹੱਥ ਆ ਜਾਂਦਾ ਕਿਸੇ ਤਰੀਕੇ ਦੇ ਨਾਲ।
ਉਹ ਤੇ ਬੜਾ ਆਂਦੀ ਰਹੀ ਵਿਚਾਰੀ, ਮੈਂ ਹੀ ਉਹਨੂੰ ਭੇਜਤਾ ਵੀ ਤੂੰ ਠੀਕ ਨਹੀਂ। ਜੇ ਭਾਣੇ ਦਾ ਪਤਾ ਹੁੰਦਾ ਤੇ ਮੈਂ ਜਿੱਦਾਂ ਮੇਰੇ ਤਰਲੇ ਲੈਂਦੀ ਤੇ ਮੈਂ ਕਹਿੰਦੀ ਕੋਈ ਗੱਲ ਨਹੀਂ, ਤੂੰ ਠਹਿਰ ਜਾ, ਤੁਹਾਡੇ ਆਉਣ ਤੱਕ ਮੈਂ ਰੋਕ ਲੈਂਦੀ। ਪਰ ਆਹ ਜੋ ਕੁਝ ਸਾਡੇ ਨਾਲ ਹੋਣਾ ਸੀ, ਇਹ ਕਿੱਦਾਂ ਹੁੰਦਾ ਜੇ ਮੈਂ ਉਹਨੂੰ ਰੋਕ ਲੈਂਦੀ ਤੇ?
ਗੱਲ ਤੇ ਉਹੀ ਆ, ਮੰਮੀ ਹੋਣੀ ਦੋ ਜਣੇ ਆ, ਸਾਰੇ ਜਣੇ ਨਾ ਜਾਂਦੇ, ਦੋ ਜਣੇ ਚੱਲ ਜਾਂਦੇ। ਇੱਥੇ ਭਾਬੀ ਘਰੇ ਰਹਿ ਪੈਂਦੀ ਆ, ਮੰਮੀ ਘਰੇ ਰਹਿ ਪੈਂਦੀ। ਉਹੀ ਆ ਵੀ ਸਾਰੇ ਬੰਨੇ ਕੁਛ ਇਹੋ ਜਿਹੀ ਵਿਧੀ ਬਣ ਗਈ ਆ ਵੀ ਕੋਈ ਕਹਿਣ ਵਾਲੀ ਗੱਲ ਨਹੀਂ ਰਹਿ ਗਈ ਕੋਈ ਵੀ।
ਮੈਂ ਤੇ ਉਹਦਾ ਭਲਾ ਸੋਚਿਆ ਸੀ ਵੀ ਇਹ ਠੀਕ ਨਹੀਂ, ਚੱਲ ਘਰੇ ਜਾਵੇ, ਰੋਜ਼ ਕੰਮ ਕਰਦੀ ਆ। ਕਿਸੇ ਦਾ ਭਲਾ ਸੋਚਦਿਆਂ ਸੋਚਦਿਆਂ ਮੇਰਾ ਹੀ ਬੁਰਾ ਹੋ ਗਿਆ।
ਚੱਲ ਕੋਈ ਗੱਲ ਨਹੀਂ ਆ, ਤੂੰ ਹੁਣ ਕਰ ਰੈਸਟ ਥੋੜਾ ਚਿਰ, ਠੀਕ ਹੈ ਨਾ? ਲੰਮੇ ਪੈ ਲਾ ਤੇ ਮੈਂ ਨਾ ਮਾੜਾ ਜਿਹਾ ਮੰਮੀ ਵੱਲ ਵੇਖਾਂ, ਮੰਮੀ ਦਾ ਕੀ ਹਾਲ ਹੈ। ਚੰਗਾ।
ਠੀਕ ਆ।
ਮੰਮੀ, ਹੁਣ ਤੁਸੀਂ ਲੰਮੇ ਪਏ ਰਹੋ ਤੇ ਮੈਂ ਆਉਣਾ, ਮਾੜਾ ਜਿਹਾ ਕੰਮ ਚੱਲਿਆ ਵਾਂ।
ਕਿੱਥੇ ਚੱਲੇ ਫਿਰ?
ਆਉਣਾ ਮੰਮੀ, ਕੋਈ ਗੱਲ ਨਹੀਂ, ਤੁਸੀਂ ਅਰਾਮ ਕਰੋ ਬਸ।
ਚੱਲ ਠੀਕ।
ਆ ਗਿਆ ਮੰਮੀ?
ਆਹ।
ਮੈਂ ਤੈਨੂੰ ਲੱਗਾ ਸੀ ਆਵਾਜ਼ ਮਾਰਨ, ਮੈਂ ਮੰਮੀ ਲਾਗੇ ਬਵੀਂ ਘੜੀ ਤੇ ਮੈਂ ਕੰਮ ਵਾਲੀ ਵੱਲ ਵੇਖ ਕੇ ਆਵਾਂ, ਕੰਮ ਕਿੰਨਾ ਹੀ ਪਿਆ ਵਾ, ਕੱਪੜੇ ਕਿੰਨੇ ਧੋਣ ਵਾਲੇ ਆ। ਉਹ ਵੀ ਕਿੰਨੇ ਦਿਨਾਂ ਦੀ ਆਈ ਨੀ ਗੀ। ਐਡਵਾਂਸ ਪੈਸੇ ਵੀ ਸਾਰੇ ਲੈ ਗਈ ਮਹੀਨੇ ਦੇ।
ਕੰਮ ਵਾਲੀ?
ਆਹੋ, ਕੰਮ ਖਲਾਰਾ ਬੜਾ ਵਾ, ਬਲਜੀਤ ਕੱਲੀ ਕੋਲੋਂ ਨਹੀਂ ਸੂਤਰ ਆਉਂਦਿਆ ਕੰਮ।
ਨਾ ਉਹ ਤੇ ਹੈਗਾ ਹੀ ਆ, ਚੱਲ ਕੋਈ ਗੱਲ ਨਹੀਂ, ਹੁਣ ਥੋੜਾ ਬਹੁਤਾ ਲਾ ਕੇ ਕੰਮ ਕਰਦੀ। ਉਹੀ ਪਤਾ ਨਹੀਂ ਕੀ ਗੱਲ, 2 ਦਿਨ ਹੋ ਗਏ, 3 ਦਿਨ ਹੋ ਗਏ, ਉਹ ਵੀ ਨਹੀਂ ਆਈ ਮੁੜ ਕੇ ਫਿਰ ਕਦੇ।
ਪਤਾ ਨਹੀਂ, ਫੋਨ ਕਰਦਾ, ਫੋਨ ਵੀ ਉਹਦਾ ਬੰਦ ਆਉਂਦਿਆ। ਮੈਂ ਚੱਲ ਘਰ ਜਾ ਕੇ ਵੇਖ ਕੇ ਆਉਣਾ ਕੀ ਗੱਲ ਵਾ।
ਹੁਣ ਬੰਦ ਹੁੰਦਿਆ ਉਹਦਾ ਫੋਨ?
ਆਹੋ, ਫੋਨ ਬੰਦ ਆਉਂਦਿਆ ਵਾ, ਬਲਜੀਤ ਨੇ ਲਾਇਆ ਸੀ ਕਿਤੇ ਅੱਗੇ।
ਘਰ ਪਤਾ ਵਾ?
ਆਹੋ, ਘਰ ਦਾ ਪਤਾ, ਮੈਂ ਹੀ ਤੇ ਲੈ ਕੇ ਆਇਆ ਹਾਂ।
ਆਹੋ, ਤੁਸੀਂ ਤਾਂ ਲੈ ਗਿਆ, ਮੇਰਾ ਟੈਨਸ਼ਨ ਦੇ ਵਿੱਚ ਮੈਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਕੌਣ ਕੀ ਕੀਤਾ ਕੀ ਨਹੀਂ ਕੀਤਾ।
ਪਰ ਤੂੰ ਰਹਿ ਮੰਮੀ ਲਾਗੇ ਤੇ ਮੈਂ ਜਾ ਕੇ ਆਉਣਾ ਉਹਦੇ ਵੱਲ।
ਮੈਂ ਵੀ ਤੁਹਾਡੇ ਨਾਲ ਹੀ ਚੱਲਦਾ ਵਾਂ, ਮੇਰਾ ਵੀ ਘਰ ਰਹਿਣ ਨੂੰ ਜੀ ਨਹੀਂ ਕਰਦਾ ਮੇਰਾ, ਔਖਾ ਹੀ ਬਿਲਕੁਲ ਕਿਤੇ।
ਚੱਲ ਫਿਰ ਆ ਜਾ ਜੇ ਜੀ ਕਰਦਾ ਤੇ। ਮੈਂ ਕਹਿੰਦਾ ਚੱਲ ਮੰਮੀ ਲਾਗੇ ਬੈਠਾ ਤੂੰ ਘੜੀ।
ਆਹੋ। ਮੰਮੀ ਕੋਈ ਨਹੀਂ, ਲੰਮੇ ਪਈ ਆ ਇੱਥੇ।
ਹੂੰ।
ਕੋਈ ਗੱਲ ਨਹੀਂ, ਆਪਾਂ ਚੱਲਦੇ ਆ, ਮੈਂ ਤੁਹਾਡੇ ਨਾਲ ਚੱਲਦਾ। ਉੱਥੇ ਬਾਹਰ ਥੋੜਾ ਬਹੁਤਾ ਵੇਖੂੰਗਾ ਕਿਸੇ ਨਾ ਕਿਸੇ ਬੰਨੇ, ਜਾਂ ਕੋਈ ਹੋਰ ਸੋਚ ਹੀਲਾ ਵਸੀਲਾ ਕਰਦੇ ਆ, ਕੋਈ ਸੋਚ ਸਮਝਦੇ ਕਿਸੇ ਬੰਨੇ, ਕੋਈ ਨਾ ਕੋਈ ਕਰਦੇ ਆ।
ਚੱਲ ਠੀਕ ਆ, ਆ ਚੱਲੀਏ।
ਆਹੋ।
ਚੱਲ ਮਨਾ, ਮਾਤਾ ਵੀ ਸੁੱਤੀ ਆ ਤੇ ਗੁਰਮੀਤ ਵੀ ਮੈਨੂੰ ਲੱਗਦਾ ਆਪਣੇ ਕਮਰੇ 'ਚ ਵਾ। ਇਹ ਦੋਵੇਂ ਭਰਾ ਵੀ ਮੈਨੂੰ ਲੱਗਦਾ ਕਿਤੇ ਗਏ ਆ। ਆਪਣੇ ਕੰਮ ਨੂੰ ਤੇ ਅੰਜਾਮ ਦੇਵਾਂ। ਜਿੰਨਾ ਚਿਰ ਨੂੰ ਮਾਤਾ ਸੁੱਤੀ ਆ ਨਾ, ਓਨਾ ਚਿਰ ਨੂੰ ਮੈਂ ਮੁੜ ਵੀ ਆਉਣਾ ਵਾ ਪੈਸੇ ਦੇ ਕੇ। ਅੰਤਰੀ ਕਾਹਲੀ ਅੱਗੇ ਟੋਏ ਤੇ ਕਾਹਲੀ ਕਿੱਥੋਂ ਹੋਏ?